ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਪਾਣੀ ਦੀ ਪ੍ਰੋਬਲਮ ਹੈਗੀ ਹੈ, ਪੰਜਾਬ ਦੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ, ਜ਼ਮੀਨਾਂ ਬਰਬਾਦ ਹੋ ਗਈਆਂ, ਘਰ ਢਹਿ ਢੇਰੀ ਹੋ ਗਏ, ਮਾਲ ਡੰਗਰ ਦਾ ਬਹੁਤ ਨੁਕਸਾਨ ਹੋਇਆ। ਵਲੰਟੀਅਰ ਸਾਰੇ ਕੰਮ ਕਰ ਰਹੇ ਨੇ ਤੇ ਫਿਕਰ ਕਰਨ ਦੀ ਲੋੜ ਨਹੀਂ, ਹੌਸਲਾ ਰੱਖੋ, ਤੁਹਾਡੇ ਨਾਲ ਪੰਜਾਬ ਖੜਾ ਹੈ। ਪਰ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ ਅੱਜ, ਇਹਨੂੰ ਧਿਆਨ ਦੇ ਨਾਲ ਸੁਣਿਓ। ਜਿੰਨੇ ਸਮਾਜ ਸੇਵੀ ਨੇ ਜਾਂ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਧਿਆਨ ਜ਼ਰੂਰ ਦਿਓ। ਮੌਜੂਦਾ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਗਰਾਉਂਡ ਲੈਵਲ ਤੇ ਉਹਨਾਂ ਦੇ ਜਿੰਨੇ ਵੀ ਮੰਤਰੀ ਨੇ, ਐਮ ਐਲ ਏ ਨੇ ਜਾਂ ਪ੍ਰਸ਼ਾਸਨ ਲੱਗਾ ਹੋਇਆ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਉਹ ਹੈਲਪ ਕਰ ਰਹੇ ਨੇ ਔਰ ਆਪਣਾ ਫਰਜ਼ ਸਮਝ ਕੇ। ਪਰ ਮੌਕੇ ਦੀ ਸਰਕਾਰ ਨੂੰ ਭੰਡਣ ਵਾਸਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਖਾਸ ਕਰਕੇ ਮੈਂ ਜੇ ਦੋ ਦੀ ਗੱਲ ਕਰ ਲਵਾਂ, ਅਕਾਲੀ ਤੇ ਕਾਂਗਰਸੀ, ਇਹ ਬੰਦਿਆਂ ਨੇ ਡਰਾਮਾ ਬਹੁਤ ਕੀਤਾ। ਸੁਖਬੀਰ ਜਾਂਦਾ, ਉਦੋਂ ਪਹਿਲਾਂ ਚਾਰ ਕੈਮਰੇ ਵਾਲੇ ਪਹੁੰਚੇ ਹੁੰਦੇ ਆ। ਇੱਕ ਵੀਡੀਓ ਇੱਕ ਬੀਬੀ ਦੀ ਆਈ, ਉਹ ਹੱਥ ਜੋੜਦੀ ਹੈ, ਕਹਿੰਦੀ ਤੁਸੀਂ ਕਦੋਂ ਆਉਂਗੇ ਮੁੜ ਕੇ, ਸਾਨੂੰ ਵੱਡੇ ਬਾਦਲ ਤੇ ਬੜੀ ਆਸ ਹੁੰਦੀ ਸੀ। ਤੇ ਉਧਰੋਂ ਕੈਪਚਰ ਸੁਖਬੀਰ ਨੂੰ ਕੀਤਾ ਜਾ ਰਿਹਾ, ਉਧਰੋਂ ਬੀਬੀ ਨੂੰ ਕੀਤਾ ਜਾ ਰਿਹਾ। ਜਾਣੀ ਕਿ ਇਦਾਂ ਲੋਕਾਂ ਨੂੰ ਅਹਿਸਾਸ ਕਰਾ ਰਹੇ ਵੀ ਇੱਥੇ ਪੰਜਾਬ ਦਾ ਕੋਈ ਬਾਲੀ ਵਾਰਸ ਨਹੀਂ ਹੈਗਾ। ਇਹਨਾਂ ਨੂੰ ਪੁੱਛੋ ਵੀ ਤੁਸੀਂ ਜਿੰਨੇ ਸਾਲ ਪੰਜਾਬ ਤੇ ਰਾਜ ਕੀਤਾ ਹੈ ਅਕਾਲੀਆਂ ਤੇ ਕਾਂਗਰਸੀਆਂ ਨੇ, ਤੁਸੀਂ ਅੱਜ ਤੱਕ ਦਰਿਆ ਦੇ ਪ੍ਰਤੀ ਕੀ ਸੋਚਿਆ, ਉਹਨਾਂ ਲੋਕਾਂ ਪ੍ਰਤੀ ਕੀ ਦੇਣ ਹੈ ਤੁਹਾਡੀ, ਦੱਸਿਓ ਪਹਿਲਾਂ। ਨਸ਼ਿਆਂ ਦੇ ਨਾਲ ਬਰਬਾਦ ਤੁਸੀਂ ਕੀਤਾ, ਗੈਂਗਸਟਰਵਾਦ ਤੁਹਾਡੀਆਂ ਸਰਕਾਰਾਂ ਵਿੱਚ ਆਇਆ। ਇੱਕ ਮੈਂ ਉਦਾਹਰਨ ਦੇਣੀ ਹੈ, ਮੈਂ ਪਹਿਲਾਂ ਹੀ ਸਾਡੇ ਇੱਕ ਬੰਦੇ ਨਾਲ ਗੱਲ ਕਰਕੇ ਹਟਿਆ। ਤੁਸੀਂ ਆਪਣੇ ਘਰ ਦੇ ਵਿੱਚ ਨਾ ਸੌ ਫੁੱਟ ਡੂੰਘਾ ਖੂਹ ਪੱਟ ਲਓ, ਪਹਿਲਾਂ ਤੁਹਾਨੂੰ ਇਹ ਦੇਖਿਓ ਵੀ ਪੱਟਣ ਤੇ ਕਿੰਨੇ ਦਿਨ ਲੱਗਣਗੇ ਖੂਹ। ਜੇ ਸੌ ਫੁੱਟ ਖੂਹ ਪੱਟਣਾ ਹੋਊ ਤਾਂ ਕਿੰਨੇ ਦਿਨਾਂ ਵਿੱਚ ਤੁਸੀਂ ਖੂਹ ਪੱਟੋਗੇ। ਉਦੋਂ ਬਾਅਦ ਤੁਸੀਂ ਉਹ ਖੂਹ ਨੂੰ ਭਰ ਕੇ ਦੇਖਿਓ ਵੀ ਕਿੰਨੇ ਦਿਨਾਂ ਵਿੱਚ ਉਹ ਖੂਹ ਭਰਿਆ ਜਾਂਦਾ। ਮੈਂ ਇੱਕ ਘਰ ਦੀ ਗੱਲ ਕਰ ਰਿਹਾ। ਆ ਜਿਹੜੀਆਂ ਪਹਿਲਾਂ ਟੋਇਲਟਾਂ ਵਾਸਤੇ ਉਹ ਪੱਟਦੇ ਸੀ ਨਾ ਆਪਾਂ ਖੂਹੀਆਂ ਜਿਹੀਆਂ, ਉਹ ਦੋ ਦੋ ਤਿੰਨ ਤਿੰਨ ਦਿਨ ਲੱਗਦੇ ਸੀ ਉਹਨੂੰ ਪੱਟਣ ਵਾਸਤੇ। ਤੁਸੀਂ ਆਪਣੇ ਘਰ ਦੇ ਵਿੱਚ ਇੱਕ ਖੂਹ ਪੱਟ ਲਓ ਸੌ ਫੁੱਟ ਡੂੰਘਾ, ਪਹਿਲਾਂ ਦੇਖੋ ਵੀ ਕਿੰਨੇ ਦਿਨ ਪੱਟਣ ਤੇ ਲੱਗੇ ਨੇ, ਫਿਰ ਉਹਨੂੰ ਭਰਨ ਤੇ ਦੇਖੋ ਕਿੰਨੇ ਦਿਨ ਲੱਗਦੇ ਨੇ। ਮੈਂ ਇੱਕ ਖੂਹ ਦੀ ਗੱਲ ਕੀਤੀ ਹੈ, ਘਰ ਦੀ ਗੱਲ ਕੀਤੀ ਹੈ, ਤੇ ਪੂਰੇ ਪੰਜਾਬ ਦੇ ਵਿੱਚ ਅਕਾਲੀਆਂ ਤੇ ਕਾਂਗਰਸੀਆਂ ਨੇ ਕਿੰਨੇ ਖੂਹ ਪੱਟੇ ਨੇ, ਉਹ ਭਰਨੇ ਕਦੇ ਸੌਖੇ ਨੇ? ਹੁਣ ਇਹ ਨੀਲੀ ਬੰਨ੍ਹਦੇ ਨੇ ਪੱਗ, ਕਾਂਗਰਸੀ ਹੋਣ ਚਿੱਟੀ ਬੰਨ੍ਹ ਲੈਣਗੇ।
ਤੇ ਜਾਂ ਉਹ ਕਿਹੜੀ ਹੁੰਦੀ ਹੈ ਬਲੂ ਕਲਰ ਜਾਂ ਇਦਾਂ ਦੀ ਬੰਨ੍ਹ ਲੈਂਦੇ ਆ, ਬੰਨ੍ਹ ਕੇ ਸਾਹਮਣੇ ਆ ਜਾਣਗੇ। ਭਗਵੰਤ ਮਾਨ ਨੇ ਤਾਂ ਕੀਤਾ ਹੀ ਕੱਖ ਨਹੀਂ। ਭਗਵੰਤ ਮਾਨ ਤੁਹਾਡੇ ਘਰ ਵਿੱਚ ਆ ਕੇ ਝਾੜੂ ਮਾਰੇ? ਤੁਸੀਂ ਕਿਸੇ ਦੇ ਘਰਾਂ ਵਿੱਚ ਆ ਕੇ ਝਾੜੂ ਮਾਰਿਆ ਸੀ? ਇਹ ਨਾ ਹੁਣ ਇਹਨਾਂ ਨੂੰ ਬਹਾਨਾ ਮਿਲ ਗਿਆ ਵੀ ਹੁਣ ਹੜ੍ਹ ਆਏ ਨੇ, ਇੱਥੇ ਮੀਡੀਆ ਦਾ ਫੋਕਸ ਹੈਗਾ, ਮੀਡੀਆ ਇਕੱਠਾ ਹੋਇਆ ਵੀ ਵੱਧ ਤੋਂ ਵੱਧ ਭਗਵੰਤ ਮਾਨ ਨੂੰ ਭੰਡਿਆ ਜਾਵੇ। ਆ ਮੂਤਪਾਲ ਵਾਲੇ ਆ, ਉਹ ਭੰਤਾ ਭੰਤਾ ਕਰੀ ਜਾਂਦੇ ਆ ਵੀ ਜਿਹੜੇ ਬੰਦੇ ਮੌਜੂਦਾ ਮੁੱਖ ਮੰਤਰੀ ਦਾ ਨਾਂ ਲੈਣ ਤੋਂ ਨਫ਼ਰਤ ਕਰਦੇ ਆ, ਭਗਵੰਤ ਸਿੰਘ ਨਹੀਂ ਕਹਿ ਸਕਦੇ, ਸੀਐਮ ਨਹੀਂ ਕਹਿ ਸਕਦੇ, ਤੇ ਜੇ ਕਿਤੇ ਇਹਨਾਂ ਲੋਕਾਂ ਦਾ ਰਾਜ ਆ ਜੇ, ਜਿਹੜੇ ਬੰਦੇ ਅੱਜ ਮੁੱਖ ਮੰਤਰੀ ਨੂੰ ਟੱਚ ਕਰਕੇ ਜਾਣਦੇ ਨੇ, ਜੇ ਕਿਤੇ ਇਹਨਾਂ ਦਾ ਰਾਜ ਆ ਜੇ, ਇਹ ਆਮ ਲੋਕਾਂ ਨਾਲ ਕੀ ਕਰਨਗੇ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਭਾਵੇਂ ਅਕਾਲੀ ਹੋਣ, ਭਾਵੇਂ ਕਾਂਗਰਸੀ ਹੋਣ, ਬੀਜੇਪੀ ਦਾ ਤਾਂ ਹਜੇ ਕੋਈ ਬਹੁਤਾ ਬੋਲਬਾਲਾ ਹੈ ਨਹੀਂ, ਉਹ ਤਾਂ ਸੈਂਟਰ ਵਿੱਚ ਹੈ। ਹੁਣ ਕਿਤੇ ਇਹ ਨਾ ਕਹਿ ਦੋ ਵੀ ਇਹ ਬੀਜੇਪੀ ਦਾ ਬੰਦਾ ਹੈ ਤਾਂ ਨਹੀਂ ਗੱਲ ਕੀਤੀ, ਕਹਿ ਦਿੰਨਾ ਜੇ ਬੀਜੇਪੀ ਆਊਗੀ ਤਾਂ ਉਹਨਾਂ ਨੂੰ ਵੀ ਕਹਿ ਦਿੰਦੇ ਆਪਾਂ, ਪਰ ਹਲੇ ਉਹਨਾਂ ਦਾ ਕੋਈ ਬੋਲਬਾਲਾ ਹੈ ਨਹੀਂ ਪੰਜਾਬ ਲਈ। ਜਦੋਂ ਆਉਣਗੇ ਉਹਨਾਂ ਨੂੰ ਵੀ ਆਪਾਂ ਕਹਿ ਦਾਂਗੇ। ਮੈਂ ਗੱਲ ਕੀਤੀ ਹੈ ਮੌਜੂਦਾ ਸਰਕਾਰ ਦੀ। ਤੁਸੀਂ ਦੇਖਿਆ ਅੰਮ੍ਰਿਤਸਰ ਦੀ ਡੀਸੀ, ਉਹ ਛੋਟੀ ਜਿਹੀ ਬੱਚੀ ਹੈ, ਵੀਹ ਬਾਈ ਸਾਲ ਪੱਚੀ ਸਾਲ ਕਿੰਨੀ ਕੁ ਉਮਰ ਹੁੰਦੀ ਹੈ, ਤੇ ਉਹ ਕਿੱਦਾਂ ਮੀਂਹ ਦੇ ਵਿੱਚ ਭੱਜੀ ਫਿਰਦੀ ਹੈ। ਸਾਡੇ ਹਰਾਮਖੋਰ ਲੋਕ ਇਹੋ ਜਿਹੇ ਨੇ, ਉਹਨੂੰ ਵੀ ਨਾ ਗਲਤ ਨਜ਼ਰ ਦੇ ਨਾਲ ਦੇਖਿਆ। ਉਹ ਕੁਲਦੀਪ ਸਿੰਘ ਧਾਲੀਵਾਲ ਨੇ ਜਦੋਂ ਚੈੱਕ ਫੜਾਇਆ ਕਿ ਮੇਰੀ ਇੱਕ ਮਹੀਨੇ ਦੀ ਤਨਖਾਹ ਹੈ, ਹੜ੍ਹ ਪੀੜਤਾਂ ਲਈ ਦੇ ਰਿਹਾ, ਉਹਨੇ ਇਦਾਂ ਮੋਢੇ ਤੇ ਕਿਤੇ ਹੱਥ ਲਾ ਦਿੱਤਾ। ਉਹਦੀ ਪੋਤੀਆਂ ਵਰਗੀ ਉਹ ਧਾਲੀਵਾਲ ਦੀ ਉਮਰ ਕਿੱਡੀ ਹੈ, ਨਾ ਹੀ ਉਹ ਇਹੋ ਜਿਹਾ ਬੰਦਾ। ਪਰਸਨਲੀ ਤੌਰ ਤੇ ਨਾ ਬੰਦਿਆਂ ਨੂੰ ਜਦੋਂ ਨੇੜੇ ਹੋ ਕੇ ਦੇਖੋਗੇ ਨਾ, ਇਹ ਜ਼ਰੂਰੀ ਨਹੀਂ ਹੁੰਦਾ ਵੀ ਉਸ ਬੰਦੇ ਨੇ ਟੱਚ ਕਰ ਦਿੱਤਾ, ਉਹਨੇ ਗਲਤ ਟੱਚ ਕੀਤਾ। ਮੌਜੂਦਾ ਐਮਐਲਏ ਆ, ਉਹ ਮੰਤਰੀ ਰਹਿ ਚੁੱਕਾ ਹੈ, ਉਹ ਹੜ੍ਹਾਂ ਦੇ ਵਿੱਚ ਤੁਰਿਆ ਫਿਰਦਾ ਤੇ ਸਾਡੀਆਂ ਭੇਡਾਂ ਨੂੰ ਸਮਝ ਨਹੀਂ ਆਉਂਦੀ। ਦੇਖੋ ਜੀ ਇਹਨਾਂ ਦੀ ਕਰਤੂਤ, ਟੱਚ ਕਰ ਦਿੱਤਾ, ਡੀਸੀ ਹੈ ਘੱਟੋ ਘੱਟ ਉਹਨੂੰ ਪਤਾ ਨਹੀਂ ਇਹ ਚੀਜ਼ ਦਾ, ਜੇ ਧਾਲੀਵਾਲ ਨੂੰ ਪਤਾ ਨਹੀਂ ਇਹ ਚੀਜ਼ ਦਾ। ਅਸੀਂ ਵੱਧ ਤੋਂ ਵੱਧ ਭੰਡੀ ਪ੍ਰਚਾਰ ਕਰਨਾ। ਇੱਕ ਬੇਨਤੀ ਕਰਨੀ ਹੈ ਜੀ, ਹੁਣ ਇਹ ਵੀਡੀਓ ਸੁਣ ਕੇ ਕਹਿਣਾ ਲੈ ਭਗਵੰਤ ਮਾਨ ਦਾ ਚਮਚਾ, ਅਸੀਂ ਕਿਸੇ ਦੇ ਚਮਚੇ ਨਹੀਂ ਬਣਦੇ। ਅਸੀਂ ਗੱਲ ਉਹ ਕਰਨੀ ਹੈ ਜਿਹੜੀ ਗੱਲ ਮੌਜੂਦਾ ਹਾਲਾਤਾਂ ਦੇ ਨਾਲ ਕੁਛ ਨਾ ਕੁਛ ਜਿਹੜੀਆਂ ਗਲਤੀਆਂ ਹੋ ਰਹੀਆਂ ਨੇ ਉਹਨਾਂ ਨੂੰ ਕੰਟਰੋਲ ਕਿੱਦਾਂ ਕੀਤਾ ਜਾਣਾ। ਤੁਸੀਂ ਮੁਸੀਬਤ ਦਾ ਟਾਈਮ ਹੈਗਾ, ਤੁਸੀਂ ਗੱਲ ਕਰੋ ਨਾ। ਹੁਣ ਤੁਹਾਡੇ ਕੋਲੇ ਪਾਰਟੀਆਂ ਦੇ ਫੰਡ ਕਿੱਡੇ ਕਿੱਡੇ, ਕਾਂਗਰਸੀ ਦੇਖਣ, ਅਕਾਲੀ ਦੇਖਣ, ਹਜ਼ਾਰਾਂ ਕਰੋੜ ਦਾ ਫੰਡ ਹੈ ਤੁਹਾਡੇ ਕੋਲੇ। ਕਿਹੜੀ ਪਾਰਟੀ ਨੇ ਕਿਹਾ ਵੀ ਅਸੀਂ ਦਿੰਨੇ ਸੌ ਕਰੋੜ ਰੁਪਈਆ? ਅਕਾਲੀ ਨੇ ਨੱਬੇ ਪਚਾਨਵੇਂ ਹਜ਼ਾਰ ਕਰੋੜ ਦੀ ਪ੍ਰਾਪਰਟੀ ਹੈ ਇਕੱਲੇ ਸੁਖਬੀਰ ਬਾਦਲ ਕੋਲੇ, ਔਰ ਜਿੰਨੇ ਐਮਐਲਏ ਨੇ ਦੋ ਦੋ ਤਿੰਨ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਸਾਰਿਆਂ ਕੋਲੇ ਹੈ, ਅਕਾਲੀਆਂ ਕੋਲੇ, ਕਾਂਗਰਸੀਆਂ ਕੋਲੇ, ਸਾਰੇ ਅਮੀਰ ਬੰਦੇ ਹੈ। ਕੀ ਕੁਝ ਦਿੱਤਾ ਤੁਸੀਂ?
ਕੁਛ ਮੰਤਰੀ ਨੇ, ਮੈਂ ਸਿਫਤ ਵੀ ਕਰ ਦੇਣਾ, ਜਿਵੇਂ ਗੁਰਜੀਤ ਸਿੰਘ ਔਜਲਾ ਸਾਹਿਬ ਨੇ, ਆਮਲਾ ਸਾਹਿਬ ਨੇ, ਤੇ ਉਹ ਬੰਦੇ ਪਹਿਲਾਂ ਵੀ ਤੁਰੇ ਫਿਰਦੇ ਨੇ, ਹੁਣ ਵੀ ਤੁਰੇ ਫਿਰਦੇ ਨੇ। ਜਿੱਥੇ ਸੱਚ ਹੁੰਦਾ ਉਹਨੂੰ ਮੈਂ ਸੱਚ ਹੀ ਕਹਿਣਾ। ਤੇ ਜਿਹੜੇ ਬੰਦੇ ਆ ਭੰਡੀ ਪ੍ਰਚਾਰ ਰਾਜੇ ਵਰਗੇ, ਪ੍ਰਤਾਪ ਬਾਜਵੇ ਵਰਗੇ, ਕੀ ਕਰਦੇ ਨੇ ਇਹ? ਪਾ ਕੇ ਭੇੜੀਆਂ ਪਜਾਮੀਆਂ, ਕਰੋੜ ਰੁਪਏ ਦੀ ਲੈ ਕੇ ਗੱਡੀ, ਉਹ ਬੰਬੂ ਕਾਟ ਜਾਂ ਪਾਣੀ ਵੀ ਤੁਰਿਆ ਫਿਰਦਾ। ਤੂੰ ਨੱਕੇ ਮੋੜਨ ਗਿਆ ਸੀ ਉੱਥੇ? ਭਗਵੰਤ ਮਾਨ ਨੇ ਕੁਛ ਨਹੀਂ ਕੀਤਾ, ਭਗਵੰਤ ਮਾਨ ਤੇਰਾ ਨੌਕਰ ਲੱਗਿਆ ਹੋਇਆ, ਤੁਸੀਂ ਕੀ ਕਰ ਲਿਆ? ਉਧਰ ਸੁਖਬੀਰ ਆ ਜਾਊ। ਇਹ ਸਭ ਨਾ, ਮੈਂ ਇਹ ਸ਼ਬਦ ਵਰਤਣੇ ਚਾਹੁੰਦਾ, ਹਰਾਮਖੋਰ ਬੰਦੇ ਆ। ਤੁਸੀਂ ਜਦੋਂ ਤੁਹਾਨੂੰ ਟਾਈਮ ਮਿਲ ਗਿਆ ਤੁਸੀਂ ਕਰ ਲਿਓ। ਤੁਸੀਂ ਚੁਹੱਤਰ ਸਾਲ ਪਹਿਲਾਂ ਕੀ ਕੀਤਾ, ਕੀ ਸਵਾਰਿਆ ਤੁਸੀਂ? ਤੁਸੀਂ ਪੰਜਾਬ ਦਾ ਬੇੜਾ ਬਰਬਾਦ ਕਰਤਾ, ਗਰਕ ਕਰਕੇ ਰੱਖਤਾ ਤੁਸੀਂ। ਮੈਂ ਹੁਣ ਗਿਣਾਉਣ ਲੱਗਾ, ਬਾਦਲਾਂ ਦੇ ਤੇ ਕਾਂਗਰਸ ਦੇ ਰਾਜ ਵਿੱਚ ਵੱਧ ਤੋਂ ਵੱਧ ਨਸ਼ਾ ਪੰਜਾਬ ਦੇ ਵਿੱਚ ਆਇਆ। ਨਸ਼ੇ ਦੇ ਵਪਾਰੀ ਕਾਂਗਰਸ ਤੇ ਅਕਾਲੀਆਂ ਦੇ ਰਾਜ ਵਿੱਚ ਬਹੁਤ ਵੱਡੇ ਵੱਡੇ ਸੀ, ਆ ਮਜੀਠੀਏ ਵਰਗੇ ਬਥੇਰੇ ਵੱਡੇ ਵੱਡੇ ਆ। ਤੇ ਤੁਸੀਂ ਆਪਣਾ ਟਾਈਮ ਭੁੱਲ ਗਏ। ਮੈਂ ਬੇਨਤੀ ਕਰਨੀ ਹੈ, ਜਿਹੜੇ ਹੜ੍ਹ ਪੀੜਤ ਲੋਕ ਨੇ, ਤੁਹਾਡੀ ਸੇਵਾ ਦੇ ਲਈ ਜਿਹੜੇ ਬੰਦੇ ਆ ਰਹੇ ਨੇ, ਧੰਨਵਾਦ ਹੈ ਉਹਨਾਂ ਦਾ। ਔਰ ਜਿਹੜੇ ਅਕਾਲੀ ਕਾਂਗਰਸੀ ਆ ਕੇ ਫੋਟੋਆਂ ਕਰਾਉਂਦੇ ਨੇ, ਇਹਨਾਂ ਨੂੰ ਤੁਹਾਡੇ ਤੱਕ ਕੋਈ ਮਤਲਬ ਨਹੀਂ। ਇਹਨਾਂ ਨੂੰ ਮਤਲਬ ਕੀ ਹੈ ਵੀ ਇਹ ਹੜ੍ਹ ਪੀੜਤਾਂ ਦੇ ਵਿੱਚ ਬਹਾਨਾ ਮਿਲਿਆ ਹੋਇਆ, ਵੀਕ ਪੁਆਇੰਟ ਹੈਗਾ ਵੀ ਵੱਧ ਤੋਂ ਵੱਧ ਭਗਵੰਤ ਮਾਨ ਨੂੰ ਭੰਡਿਆ ਜਾਵੇ, ਮੌਜੂਦਾ ਸਰਕਾਰ ਨੂੰ ਭੰਡਿਆ ਜਾਵੇ ਤੇ ਬਸ ਸਾਨੂੰ ਕੁਰਸੀ ਮਿਲੇ। ਹੁਣ ਅਕਾਲੀ ਕਹਿੰਦੇ ਆ ਵੀ ਸਾਨੂੰ ਤਕਰੀਬਨ ਦਸ ਗਿਆਰਾਂ ਸਾਲ ਹੋ ਗਏ, ਵੀ ਸਾਨੂੰ ਕੁਰਸੀ ਕਿੱਦਾਂ ਮਿਲੇ। ਕਾਂਗਰਸੀ ਕਹਿੰਦੇ ਵੀ ਸਾਨੂੰ ਕਿੱਦਾਂ ਮਿਲੇ। ਹੁਣ ਜਿਹੜਾ ਭਗਵੰਤ ਮਾਨ ਬੈਠਾ ਉਹਨਾਂ ਵੀ ਸੋਚਣਾ ਹੀ ਸੋਚਣਾ ਵੀ ਹੁਣ ਸਾਡੀ ਵਾਰੀ ਹੈ, ਅਸੀਂ ਵੀ ਪੰਦਰਾਂ ਵੀਹ ਸਾਲ ਜਾਂਦੇ ਨੇ, ਜੇ ਇਦਾਂ ਰਿਹਾ ਜਾਊਗਾ ਵੀ ਨਹੀਂ ਅਗਲਾ। ਕਿਉਂਕਿ ਜਿਹੜੇ ਵੱਡੇ ਮਗਰਮੱਛ ਸੀ ਉਹ ਫੜੇ ਆ, ਵੱਡੇ ਅਫਸਰਾਂ ਨੂੰ ਕੋਈ ਹੱਥ ਪਾਉਂਦਾ ਸੀ? ਮਜੀਠੀਏ ਵਰਗੇ ਵੱਲ ਕੋਈ ਝਾਕਦਾ ਸੀ? ਇਹ ਸ਼ਰੇਆਮ ਪਤਾ ਹੈ। ਕਹਿਣਗੇ ਜੀ ਭਗਵੰਤ ਮਾਨ ਦੇ ਕੋਈ ਥਾਣੇ ਵਾਲਾ ਨਹੀਂ ਸੁਣਦਾ। ਥਾਣੇ ਵਾਲਾ ਕਿਉਂ ਸੁਣੂ? ਅਗਲੇ ਨੇ ਕਿਹਾ ਹੋਇਆ ਵੀ ਕਿਸੇ ਦੀ ਨਹੀਂ ਸੁਣਨੀ, ਲੋਕਾਂ ਦੀ ਸੁਣੋ। ਇਹ ਇਹ ਗੱਲਾਂ ਉਲਟ ਜਾਂਦੀਆਂ ਸਾਡੇ ਸਾਰੇ। ਜੇ ਭਗਵੰਤ ਮਾਨ ਦੀ ਪੁਲਿਸ ਵਾਲੇ ਸੁਣਨ ਲੱਗੇ, ਫਿਰ ਕਹਿਣਗੇ ਲੈ ਭਗਵੰਤ ਮਾਨ ਦਾ ਫੋਨ ਆ ਗਿਆ ਜੀ, ਐਮਐਲਏ ਦਾ ਫੋਨ ਆ ਗਿਆ ਜੀ, ਹੁਣ ਪੁਲਿਸ ਭਗਵੰਤ ਮਾਨ ਦੀ ਹੈ। ਉਹਨੇ ਕਿਹਾ ਹੋਇਆ, ਉਹ ਕਹਿੰਦਾ ਨਾ ਐਮਐਲਏ ਸੁਣੋ, ਕਿਸੇ ਦੇ ਨਾ ਸੁਣੋ, ਤੁਸੀਂ ਆਪਣਾ ਕੰਮ ਕਰੋ, ਸ਼ਰੇਆਮ ਕਰੋ। ਅਗਲੇ ਕਰ ਰਹੇ ਨੇ। ਇਹੀ ਤਾਂ ਲੋਕਤੰਤਰ ਹੈ, ਇਹੀ ਤਾਂ ਲੋਕਾਂ ਦੀ ਪਾਵਰ ਹੈ। ਹੁਣ ਪੁਲਿਸ ਭਗਵੰਤ ਮਾਨ ਦੀ ਥੋੜੀ ਹੈ, ਪੁਲਿਸ ਪੰਜਾਬ ਦੇ ਲੋਕਾਂ ਲਈ ਹੈ, ਸੁਰੱਖਿਆ ਵਾਸਤੇ ਹੈ। ਪੁਲਿਸ ਨੇ ਆਪਣਾ ਕੰਮ ਕਰਨਾ। ਜਾਣੀ ਕਿ ਆ ਹੜ੍ਹ ਦੀ ਮਾਰ ਦੇ ਵਿੱਚ ਅਕਾਲੀ ਕਾਂਗਰਸੀ ਜਿਹੜੇ ਵੀ ਜਾਂਦੇ ਨੇ ਨਾ ਫੋਟੋਆਂ ਖਿਚਾਉਣ ਵਾਸਤੇ, ਇਹ ਹੜ੍ਹ ਪੀੜਤਾਂ ਦੀ ਗੱਲ ਘੱਟ ਕਰਨਗੇ। ਭਗਵੰਤ ਮਾਨ ਨੇ ਮੁਰਗੀ ਦੇ ਮੁਆਵਜ਼ੇ ਦੀ ਗੱਲ ਕੀਤੀ ਸੀ, ਦੇਤਾ ਤੁਹਾਨੂੰ? ਭਗਵੰਤ ਮਾਨ ਤਾਂ ਕਹਿੰਦਾ ਸੀ ਅਸੀਂ ਬੱਕਰੀ ਮਰ ਗਈ ਦੇਵਾਂਗੇ, ਦੇਤਾ ਤੁਹਾਨੂੰ? ਬਸ ਇਹ ਖਬਰਾਂ ਨੇ। ਤੁਸੀਂ ਆਪਣੀ ਗੱਲ ਕਰੋ, ਆਪਣੀ ਗੱਲ ਦੱਸੋ ਵੀ ਅਸੀਂ ਹਜ਼ਾਰਾਂ ਕਰੋੜ ਰੁਪਈਆ ਕਮਾਇਆ ਵੀ ਇਹ ਦੋ ਕਰੋੜ ਦੇ ਕੇ ਚੱਲੇ ਆ। ਆਪਣੀ ਗੱਲ ਕਰੋ।
ਦੂਜਿਆਂ ਨੂੰ ਭੰਨਣਾ ਬੜਾ ਸੌਖਾ ਹੁੰਦਾ ਹੈ। ਹੁਣ ਇਹ ਵੀਡੀਓ ਸੁਣ ਲਿਓ, ਹੁਣ ਮੈਨੂੰ ਗਾਲਾਂ ਦੇਈ ਚੱਲਿਓ, ਇਹ ਭਗਵੰਤ ਮਾਨ ਦਾ ਚਮਚਾ ਹੈ। ਮੈਂ ਤਾਂ ਭਗਵੰਤ ਮਾਨ ਦੀ ਝੰਡ ਵੀ ਕੀਤੀ ਹੋਈ ਹੈ ਬਹੁਤ ਥਾਂ ਤੇ, ਪੂਰਾ ਚੈਨਲ ਫਰੋਲ ਕੇ ਦੇਖ ਲਿਓ। ਜਿੱਥੇ ਗੱਲ ਸਹੀ ਹੈ ਉੱਥੇ ਸਹੀ ਕਹਿਣੀ ਹੈ, ਜਿਹੜਾ ਮਰਜ਼ੀ ਹੋਵੇ। ਇਸ ਵਕਤ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਨੇ, ਪੰਜਾਬ ਦੇ ਹਾਲਾਤ ਬਣੇ ਨੇ ਹੜ੍ਹਾਂ ਦੀ ਮਾਰ ਕਰਕੇ, ਇੱਥੇ ਮੌਜੂਦਾ ਸਰਕਾਰ ਗਰਾਉਂਡ ਲੈਵਲ ਤੇ ਵਧੀਆ ਕੰਮ ਕਰ ਰਹੀ ਹੈ। ਇਹਨੂੰ ਚਾਪਲੂਸੀ ਨਾ ਸਮਝੋ, ਇਹ ਅਕਾਲੀਆਂ ਤੇ ਕਾਂਗਰਸੀਆਂ ਦੇ ਛਿੱਤਰ ਫੇਰੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।